ਲੋ ਜੀ, ਅੱਜ ਬਣਾਵਾਂਗੇ ਆਪਾਂ ਚਟਪਟੀ ਜੀ ਪਕੌੜਿਆਂ ਵਾਲੀ ਪੰਜਾਬੀ ਸਟਾਈਲ ਵਿੱਚ ਬਿਲਕੁਲ ਸੌਖੇ ਤਰੀਕੇ ਨਾਲ ਕੜ੍ਹੀ, ਠੀਕ ਹੈ ਜੀ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਲਖਵਿੰਦਰ ਭੈਣ ਜੀ, ਆਪਣਾ ਧਿਆਨ ਰੱਖੋ, ਤੁਸੀਂ ਟੈਨਸ਼ਨ ਨਾ ਲਓ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਆਪਣਾ ਟਾਈਮਲੀ ਧਿਆਨ ਬਿਲਕੁਲ ਦਿਓ, ਠੀਕ ਹੈ ਜੀ। ਖਾਣ ਪੀਣ ਦੇ ਵੱਲੋਂ ਬਿਲਕੁਲ ਵੀ ਘੋਲ ਨਾ ਕਰਿਓ ਤੇ ਆਪਣੀ ਦਵਾਈ ਵਗੈਰਾ ਵੀ ਪ੍ਰੋਪਰ ਟਾਈਮ ਤੇ ਲਿਓ ਤੇ ਰੈਸਟ ਕਰੋ। ਬਾਕੀ ਮੈਂ ਤੁਹਾਡਾ ਕਮੈਂਟ ਪੜ੍ਹਿਆ ਤੇ ਪਿੰਨ ਵੀ ਕੀਤਾ, ਬਹੁਤ ਅੱਛਾ ਲੱਗਿਆ, thank you. ਮੇਰੀ ਵੀਡੀਓ ਇੰਨੀ ਜ਼ਰੂਰੀ ਨਹੀਂ ਸਿਸਟਰ ਜਿੰਨੀ ਤੁਹਾਡੀ ਸਿਹਤ ਜ਼ਰੂਰੀ ਹੈ, ਠੀਕ ਹੈ ਜੀ। ਬਾਕੀ ਅੱਛਾ ਲੱਗਿਆ, ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਪਤਾ ਜਿਸ ਤਰ੍ਹਾਂ ਮੈਂ ਕੰਮ ਕਰਦੀ ਹਾਂ ਤੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ ਤੇ ਸਾਰੇ ਅੰਤ ਤੱਕ ਬਣੇ ਰਿਹਾ ਕਰੋ ਤੇ ਪਲੀਜ਼ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮੈਨੂੰ ਇਸ ਟਾਈਮ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਰਸੋਈ ਵਗੈਰਾ ਸਾਫ਼ ਕਰ ਲਈ ਸੀਗੀ ਸਵੇਰ ਦੇ ਕੰਮ ਤੋਂ, ਮੈਂ ਕਿਹਾ ਚਲੋ ਕੜ੍ਹੀ ਬਣਾਉਂਦੇ ਹਾਂ, ਦੁਪਹਿਰ ਦਾ ਟਾਈਮ ਹੋਣ ਲੱਗਿਆ ਤੇ ਅੱਜ ਬਣਾਵਾਂਗੇ ਜੀ ਕੜ੍ਹੀ। ਕੜ੍ਹੀ ਤੁਹਾਨੂੰ ਪਤਾ ਜਿਵੇਂ ਕਿ ਆਪਾਂ ਦੇਸੀ ਸਟਾਈਲ ਦੇ ਵਿੱਚ ਹਮੇਸ਼ਾ ਜੋ ਵੀ ਕੰਮ ਕਰਦੀ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਜੀ। ਅੱਜ ਬਣਾਵਾਂਗੇ ਕੜ੍ਹੀ, ਕੜ੍ਹੀ ਬਣਾਵਾਂਗੇ ਜੀ ਚੁੱਲ੍ਹੇ ਤੇ, ਹਾਰੇ ਤੇ ਬਣਾਉਂਦੀ ਹਾਂ ਚੁੱਲ੍ਹੇ ਤੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਪਿਆਰਾ ਜਿਹਾ ਲਾਈਕ ਜ਼ਰੂਰ ਦਈਓ।
ਬਣਾਵਾਂਗੇ ਜੀ ਆਪਾਂ ਕੜ੍ਹੀ, ਆਪਾਂ ਪੰਜਾਬੀ ਸਟਾਈਲ ਦੇ ਵਿੱਚ ਕੜ੍ਹੀ ਕਿੱਦਾਂ ਬਣਾਉਂਦੇ ਆ ਚੁੱਲ੍ਹੇ ਤੇ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਗੈਸ ਤੇ ਵੀ ਬਣਾਉਂਦੇ ਆ, ਪਰ ਜਿੰਨੀ ਕੜ੍ਹੀ ਕੜ੍ਹ ਕੜ੍ਹ ਕੇ ਚੁੱਲ੍ਹੇ ਤੇ ਬਣਦੀ ਹੈ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਇੱਧਰ ਵੇਸਣ ਸੀਗਾ ਲਿਆਂਦਾ ਆ, ਮੈਂ ਕਿਹਾ ਇਹਨੂੰ ਛਾਣ ਕੇ ਇੱਕ ਵਾਰੀ ਰੱਖ ਲਈ, ਆਪਣੀ ਤਸੱਲੀ ਬਖਸ਼ ਆਪਣਾ ਛਾਣਨਾ ਚਾਹੀਦਾ। ਕਈ ਵਾਰੀ ਖੁੱਲ੍ਹਾ ਲਿਆਓ ਨਾ ਤੇ ਇਹਨੂੰ ਛਾਣ ਕੇ ਰੱਖਣਾ ਚਾਹੀਦਾ, ਚਾਹੇ ਪੈਕਿੰਗ ਆਵੇ ਚਾਹੇ ਕੁਛ, ਜ਼ਰੂਰ ਛਾਣਿਆ ਕਰੋ, ਪਤਾ ਨਹੀਂ ਹੁੰਦਾ ਕਈ ਵਾਰੀ। ਤੇ ਇਸ ਕਰਕੇ ਮੈਂ ਇਹਨੂੰ ਤਾਂ ਵਹਿਮ ਕਰਕੇ ਵਿੱਚ ਆ ਮੈਂ ਕਿਹਾ ਚਲੋ ਛਾਣ ਕੇ ਇਹਨੂੰ ਰੱਖ ਲੈਂਦੀ ਹਾਂ, ਜਿੰਨਾ ਯੂਜ਼ ਹੋਏਗਾ ਬਾਕੀ ਡੱਬੇ 'ਚ ਪਾ ਕੇ ਰੱਖ ਲਾਂਗੇ, ਠੀਕ ਹੈ ਜੀ। ਤੇ ਇੱਧਰ ਆਪਾਂ ਹੁਣ ਬਣਾਵਾਂਗੇ ਜੀ ਕੜ੍ਹੀ ਦੀ ਤਿਆਰੀ ਚੱਲਦੀ ਪਈ ਸਾਡੀ। ਕੜ੍ਹੀ ਮੈਂ ਜਦੋਂ ਵੀ ਬਣਾਉਣੀ ਹੋਵੇ ਹਮੇਸ਼ਾ ਮੈਂ ਸਵੇਰੇ ਰੱਖ ਦਿੰਦੀ ਹੁੰਦੀ ਹਾਂ, ਮਤਲਬ ਰੋ- ਰਸੋਈ ਸਾਫ਼ ਕਰਨ ਤੋਂ ਪਹਿਲਾਂ ਕੜ੍ਹੀ ਰੱਖ ਦਈਦੀ ਨਾਸ਼ਤਾ ਬਣਾ ਕੇ, ਫਿਰ ਇਹ ਜੀ ਦੁਪਹਿਰ ਤੱਕ ਸਾਡੀ ਕੜ੍ਹੀ ਕੜ੍ਹਦੀ ਰਹਿੰਦੀ ਹੈ। ਔਰ ਕੜ੍ਹੀ ਦਾ ਨਾਮ ਹੀ ਕੜ੍ਹਨਾ ਹੁੰਦਾ, ਕੜ੍ਹੀ ਕੜ੍ਹ ਕੜ੍ਹ ਕੇ ਬਣਦੀ ਹੈ, ਠੀਕ ਹੈ ਜੀ।
ਤੇ ਵੈਸੇ ਜਿਵੇਂ ਮੌ- ਮੌਸਮ ਬਾਰਿਸ਼ਾਂ ਵਾਲਾ ਨਾ, ਤੇ ਸਾਨੂੰ ਜ਼ਿਆਦਾ ਚੀਜ਼ ਲਿਆਉਣੀ ਨਹੀਂ ਚਾਹੀਦੀ ਕਿਉਂਕਿ ਅੱਜ ਕੱਲ੍ਹ ਸੁਸਰੀ ਤੇ ਸੁੰਡੀ ਬਹੁਤ ਜਲਦੀ ਪੈਂਦੀ ਹੈ।
ਤੇ ਲਓ ਜੀ, ਵੈਸੇ ਤਾਂ ਵੇਖ ਲਓ ਵੇਸਣ ਆਪਾਂ ਛਾਣ ਲਿਆ, ਕੁਛ ਨਹੀਂ ਨਿਕਲਿਆ, ਪਰ ਇਹ ਸਾਡੇ ਮਨ ਨੂੰ ਤਸੱਲੀ ਜਿਹੀ ਹੋ ਜਾਂਦੀ ਹੈ, ਪਤਾ ਨਹੀਂ ਹੁੰਦਾ ਨਾ। ਬਸ ਵੈਸੇ ਵੀ ਛਾਣਨਾ ਆਪਣਾ ਐਤਬਾਰ ਨਹੀਂ ਕਰਨਾ ਚਾਹੀਦਾ ਹੁੰਦਾ, ਬਾਹਰੋਂ ਦੀ ਵੇਸਣ ਆਉਂਦਾ ਕਿਸ ਤਰ੍ਹਾਂ ਹੁੰਦਾ। ਵੈਸੇ ਤਾਂ ਅਸੀਂ ਚੱਕੀ ਤੋਂ ਲਿਆਂਦਾ ਪੀਸਿਆ ਹੋਇਆ ਬਹੁਤ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਜਿੰਨਾ ਯੂਜ਼ ਹੁੰਦਾ ਆਪਾਂ ਕਰ ਲਾਂਗੇ। ਬਾਕੀ ਆਹ ਦੇਖੋ ਜੀ, ਲਓ ਜੀ ਇੱਧਰ ਆਪਾਂ ਲੈ ਲਈਏ ਲੱਸੀ, ਇਹ ਦੋ ਢਾਈ ਕਿਲੋ ਲੱਸੀ ਹੈ, ਠੀਕ ਹੈ ਜੀ। ਮੈਂ ਬਣਾਉਂਦੀ ਹੁੰਦੀ ਹਾਂ ਹਮੇਸ਼ਾ, ਪਹਿਲਾਂ ਵੀ ਕਈ ਵਾਰੀ ਭੈਣਾਂ ਨੇ ਕਮੈਂਟ ਕੀਤਾ ਕਿ ਤੁਸੀਂ ਇੰਨੀ ਕੜ੍ਹੀ ਬਣਾਉਂਦੇ ਹੋ ਪਤੀਲੇ ਦੇ ਵਿੱਚ ਕਿਉਂ ਬਣਾਉਂਦੇ ਹੋ, ਠੀਕ ਹੈ ਜੀ। ਸਾਡੇ ਖੁੱਲੀ ਕੜ੍ਹੀ ਬਣਦੀ ਹੈ ਜੀ। ਇਹ ਰੱਖੀ ਹੋਈ ਸੀ ਥੋੜੀ ਜਿਹੀ ਲਾਲ ਲੱਸੀ, ਅਸੀਂ ਇਹ ਵੀ ਵਿੱਚੇ ਪਾ ਲੈਂਦੇ ਹਾਂ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ, ਪਹਿਲਾਂ ਮਿਕਸ ਕਰ ਲੈਣਾ ਪਾਣੀ।
ਤੇ ਲਓ ਜੀ, ਜਿਵੇਂ ਦੋ ਢਾਈ ਕਿਲੋ ਲੱਸੀ, ਓਨਾ ਹੀ ਬਰਾਬਰ ਆਪਾਂ ਪਾਣੀ ਪਾ ਲੈਣਾ, ਠੀਕ ਹੈ ਜੀ। ਇਹ ਲੱਸੀ ਗਾੜ੍ਹੀ ਸੀ, ਇਸ ਕਰਕੇ ਮੈਂ ਇੰਨਾ ਹੀ ਡੋਲੂ ਭਰ ਕੇ ਪਾਣੀ ਪਾ ਲਿਆ। ਹੁਣ ਆਪਣੇ ਅੰਦਾਜ਼ੇ ਦੇ ਨਾਲ ਅਸੀਂ ਕੜ੍ਹੀ ਜਿਸ ਤਰ੍ਹਾਂ ਬਣਾਉਣੀ ਹੈ, ਓਨਾ ਹੀ ਵੇਸਣ ਪਾ ਲੈਣਾ, ਠੀਕ ਹੈ ਜੀ। ਆ ਲਓ ਜੀ, ਦੋ ਮੁੱਠੀਆਂ ਆਪਾਂ ਪਾ ਲਈਆਂ ਵੇਸਣ ਦੀਆਂ ਭਰ ਕੇ। ਹੁਣ ਆਪਾਂ ਇਹਦੇ ਵਿੱਚ ਆਪਣੇ ਪਾ ਲੈਣਾ ਜੀ ਟੇਸਟ ਅਨੁਸਾਰ, ਜਿਸ ਤਰ੍ਹਾਂ ਤੁਸੀਂ ਨਮਕ ਖਾਂਦੇ ਹੋ, ਤੇਜ਼ ਖਾਂਦੇ ਹੋ, ਘੱਟ ਖਾਂਦੇ ਹੋ, ਠੀਕ ਹੈ ਜੀ। ਥੋੜ੍ਹੀ ਜਿਹੀ ਪਾ ਲਾਂਗੇ ਇਹਦੇ ਵਿੱਚ ਲਾਲ ਮਿਰਚ, ਹਰੀ ਪਾਉਂਗੀ ਮੈਂ ਵੈਸੇ, ਇਹਦੇ ਵਿੱਚ ਇੱਕ ਡੇਢ ਚਮਚ ਪਾ ਲੂੰਗੀ ਜੀ ਹਲਦੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਔਰ ਪੈਟ ਦੇ ਨਾਲ ਕਰਦੀ ਹੁੰਨੀ ਆ, ਜੇਕਰ ਤੁਸੀਂ ਮਧਾਣੀ ਨਾਲ ਕਰਦੇ ਹੋ, ਮਧਾਣੀ ਨਾਲ ਕਰ ਸਕਦੇ ਹੋ। ਬੇਸਣ ਦੀ ਨਾ ਡਲੀ ਨਹੀਂ ਭੱਜਣੀ ਚਾਹੀਦੀ, ਇਹ ਚੀਜ਼ ਧਿਆਨ ਰੱਖਿਓ। ਬਿਲਕੁਲ ਮਿਕਸ ਕਰ ਲੈਣਾ। ਢੱਕ ਲੈਣਾ। ਹੁਣ ਆਪਾਂ ਬਾਲਦੇ ਹਾਂ ਚੁੱਲ੍ਹੇ ਦੇ ਵਿੱਚ ਅੱਗ, ਠੀਕ ਹੈ ਜੀ। ਆਪਾਂ ਚੁੱਲ੍ਹੇ ਤੇ ਧਰਾਂਗੇ, ਬਾਕੀ ਸਾਂਭ ਜਾਂਦੇ ਹਾਂ ਪਹਿਲਾਂ ਖਲਾਰ। ਜੇ ਧਰ ਚੁੱਲ੍ਹੇ ਤੇ ਧਰਾਂਗੇ, ਜਦ ਤੱਕ ਆਪਣਾ ਰਸੋਈ ਦਾ ਜਿਹੜੇ ਹੋਰ ਕੰਮ ਮੈਂ ਉਹ ਨਿਬੇੜ ਲੂੰਗੀ, ਕੜ੍ਹੀ ਬਣਦੀ ਰਹੂਗੀ, ਦੁਪਹਿਰ ਤੱਕ ਸਫਾਈਆਂ ਸਫੂਈਆਂ ਆਪਣੇ ਕੰਮ ਨਿਬੇੜ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਾਲ ਲਈ ਅੱਗ। ਤੁਸੀਂ ਦੇਖ ਰਹੇ ਹੋ ਨਹੀਂ ਕਿ ਮੈਂ ਤੜਕਾ ਨਹੀਂ ਲਾਇਆ। ਮੈਂ ਹਮੇਸ਼ਾ ਤੜਕਾ ਬਾਅਦ ਚੋਂ ਲਾਉਂਦੀ ਹੁੰਦੀ ਹਾਂ ਪਕੌੜੇ ਬਣਾਉਣ ਲੱਗਿਆ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾ ਕੇ ਦੇਖਿਓ ਕੜ੍ਹੀ, ਕਿਉਂਕਿ ਜਿੰਨੇ ਨੂੰ ਆਪਾਂ ਤੜਕਾ ਲਾਉਂਦੇ ਓਨੇ ਨੂੰ ਸਾਡੀ ਕੜ੍ਹੀ ਰਿੱਝਣ ਲੱਗ ਜਾਂਦੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਅਸੀਂ ਦਾਲਾਂ ਨੂੰ ਤੜਕਾ ਲਾਉਂਦੇ ਆ ਨਾ, ਮੈਂ ਜਿਵੇਂ ਅੱਧ ਪਚੱਧੀ ਜੀ ਹੁਣ ਰਿੱਝ ਜੇਗੀ, ਫੇਰ ਲਾਉਂਦੀ ਹੁੰਦੀ ਆ ਤੜਕਾ। ਤੁਸੀਂ ਵੀ ਇਹ ਤਰੀਕੇ ਨਾਲ ਲਾਇਓ, ਠੀਕ ਹੈ ਜੀ। ਆਪਾਂ ਰੱਖ ਦਿੰਦੇ ਹੁਣ ਇਹਨੂੰ ਚੁੱਲ੍ਹੇ ਤੇ ਉਬਲਣਾ। ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਥੋੜਾ ਨਾ ਰਿੱਝਣ ਤੋਂ ਤੱਕ ਇਹਦੇ 'ਚ ਕੜਛੀ ਰੱਖ ਦਿਆ ਕਰੋ, ਫਿਰ ਸਾਡੀ ਕੜ੍ਹੀ ਨਾ ਉਬਲਦੀ ਨਹੀਂ ਹੈਗੀ, ਠੀਕ ਹੈ ਜੀ। ਜੇਕਰ ਆਪਾਂ ਇਹਦੇ ਵਿੱਚ ਕੜ੍ਹੀ ਕੜਛੀ ਰੱਖ ਦਿੰਦੇ ਆ ਨਾ, ਫਿਰ ਉਬਲਦੀ ਨਹੀਂ ਹੈਗੀ। ਨਹੀਂ ਤੇ ਕਈ ਵਾਰੀ ਹੁੰਦਾ, ਬਹੁਤ ਸਾਰੀਆਂ ਬੀਬੀਆਂ ਕਹਿ ਦਿੰਦੀਆਂ ਵੀ ਸਾਡੀ ਕੜ੍ਹੀ ਉਬਲ ਜਾਂਦੀ, ਕੋਲ ਬਹਿਣਾ ਪੈਂਦਾ। ਬਿਲਕੁਲ ਵੀ ਨਹੀਂ ਬੈਠਣਾ ਪੈਂਦਾ, ਪਰ ਇੱਕ ਚਮਚ ਜੋ ਇੱਕ ਦੋ ਚਮਚ ਨਾ ਤੁਸੀਂ ਤੇਲ ਦੇ ਵਿੱਚ ਸੁੱਟ ਦਿਓ ਤੇ ਇੱਕ ਕੜਛੀ ਵਿੱਚ ਰੱਖ ਦਿਓ, ਤੁਹਾਡੀ ਕੜ੍ਹੀ ਕਦੀ ਵੀ ਨਹੀਂ ਉਬਲੇਗੀ। ਇਹ ਚੀਜ਼ ਦੀ ਨਾ ਮਤਲਬ ਕਹਿੰਦੇ ਆ ਖੱਟੀ ਹੋਵੇ ਉਹ ਤਾਂ ਉਬਲਦੀ ਏ, ਜੇ ਜ਼ਿਆਦਾ ਲੱਸੀ ਖੱਟੀ ਹੋਏਗੀ ਨਾ, ਉਹ ਉਬਲ ਜਾਂਦੀ ਏ। ਇਸ ਕਰਕੇ ਲੋ ਜੀ, ਹੁਣ ਆਪਣੀ ਇੱਧਰ ਕੜ੍ਹੀ ਰਿੱਝਦੀ ਰਹੇਗੀ, ਆਪਾਂ ਉੱਧਰ ਕਰ ਲੈਂਦੇ ਹਾਂ ਤੜਕੇ ਦੀ ਤਿਆਰੀ, ਪਕੌੜੇ ਵਗੈਰਾ ਬਣਾ ਲਾਂਗੇ, ਠੀਕ ਹੈ ਜੀ। ਮੈਂ ਕਿਹਾ ਚਲੋ ਪੰਜਾਬੀ ਕੜ੍ਹੀ ਅਸੀਂ ਜਿੱਦਾਂ ਬਣਾਉਂਦੇ ਹਾਂ, ਤੁਹਾਡੇ ਨਾਲ ਉੱਦਾਂ ਹੀ ਸ਼ੇਅਰ। ਤੇ ਲਓ ਗਾਇਜ਼, ਇਹਨੂੰ ਪੈ ਗਿਆ ਰੇਜਾ। ਦੇਖੋ ਕੜ੍ਹੀ ਹੁਣ ਰਿੱਝਣ ਲੱਗ ਗਈ ਨਾ। ਆਪਾਂ ਇੱਧਰ ਹਾਰੇ ਚ ਅੱਗ ਬਾਲ ਲਈ ਸੀ, ਮੈਂ ਕਿਹਾ ਚਲੋ ਇੱਥੇ ਲਾ ਦਿੰਦੇ ਹਾਂ ਤੜਕਾ। ਇਹਨੂੰ ਆਪਾਂ ਹਾਰੇ 'ਚ ਇੱਧਰ ਰੱਖ ਦਿੰਦੇ ਹਾਂ, ਮੱਠੀ ਮੱਠੀ ਅੱਗ ਤੇ ਇੱਧਰ ਹੁਣ ਰਿੱਝਦਾ ਰਹੇਗਾ, ਰਿੱਝਦੀ ਰਹੇਗੀ, ਠੀਕ ਹੈ ਜੀ। ਇੱਧਰ ਆਪਾਂ ਆਪਣਾ ਤੜਕਾ ਵਗੈਰਾ ਲਾ ਲੈਂਦੇ ਹਾਂ, ਪਕੌੜੇ ਬਣਾ ਲੈਂਦੇ ਹਾਂ। ਲਓ ਜੀ, ਇੱਧਰ ਕਰ ਦਿੰਦੇ ਆਪਾਂ ਤੇਲ।
ਤੇ ਬਾਕੀ ਗਾਇਜ਼, ਮੈਂ ਦਿਖਾਉਂਦੀ ਆ ਤੁਹਾਨੂੰ ਮੈਂ ਕੀ ਕੁਝ ਮਟੀਰੀਅਲ ਮਤਲਬ ਇਹਦੇ ਚ ਪਾਉਂਦੀ ਹੁੰਨੀ ਆਪਣੀ ਕੜ੍ਹੀ 'ਚ, ਜੋ ਜੋ ਪਾਉਂਦੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਆਹ ਦੇਖੋ ਜੀ, ਆਹ ਦੇਖੋ ਜੀ, ਸਾਬਤ ਧਨੀਆ ਲੈ ਲਿਆ, ਮੇਥੀ ਲੈ ਲਈ, ਸਾਬਤ ਮਿਰਚਾਂ ਲੈ ਲਈਆਂ, ਹਿੰਗ ਲੈ ਲੈਣੀ ਹੈ, ਠੀਕ ਹੈ ਜੀ। ਆਹ ਚੀਜ਼ਾਂ ਪਾਤੀਆਂ, ਬਾਕੀ ਨਮਕ, ਮਿਰਚ, ਹਲਦੀ ਸਾਰਾ ਕੁਝ ਪਾਤਾ। ਇਹ ਮੈਂ ਲੈ ਲਿਆ ਜੀ ਪਕੌੜਿਆਂ ਵਾਸਤੇ ਵੇਸਣ। ਇਹਦੇ ਵਿੱਚ ਹਲਕਾ ਜਿਹਾ ਨਮਕ ਵੀ ਤੁਸੀਂ ਪਾ ਸਕਦੇ ਹੋ ਤੇ ਇੱਕ ਚੁਟਕੀ ਮਿੱਠਾ ਸੋਡਾ ਪਾ ਲਓ ਜੇਕਰ ਤੁਹਾਡੇ ਪਕੌੜੇ ਸਖਤ ਬਣਦੇ ਆ ਤਾਂ, ਠੀਕ ਹੈ। ਬਾਕੀ ਇੱਕ ਤੜਕੇ ਵਾਸਤੇ ਪਿਆਜ਼ ਕੱਟ ਲਏ, ਲਸਣ, ਹਰੀਆਂ ਮਿਰਚਾਂ, ਅਦਰਕ। ਬਾਕੀ ਤੇਲ ਹੋ ਜੇ ਗਰਮ, ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਜੀ ਇੱਥੇ ਪਕੌੜੇ। ਪਕੌੜੇ ਬਣਾ ਕੇ ਫਿਰ ਮੈਂ ਬਾਅਦ ਚੋਂ ਤੜਕਾ ਜਿਸ ਤਰ੍ਹਾਂ ਲਾਉਂਦੀ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰੂੰਗੀ। ਤੇਲ ਹੋ ਜਾਵੇ ਸਾਡਾ ਚੰਗੀ ਤਰ੍ਹਾਂ ਪਹਿਲਾਂ ਗਰਮ। ਲਓ ਜੀ, ਇੱਧਰ ਤੇਲ ਗਰਮ ਹੋ ਗਿਆ, ਇੱਧਰ ਆਪਾਂ ਕਰ ਲੈਂਦੇ ਹਾਂ ਆਪਣਾ ਮਿਕਸ ਬੇਸਣ, ਠੀਕ ਹੈ ਜੀ। ਕਈ ਸਿੰਪਲ ਖਾਂਦੇ ਆ, ਕਈ ਪਿਆਜ਼ਾਂ ਵਾਲੇ ਖਾਂਦੇ। ਜੇਕਰ ਤੁਸੀਂ ਪਿਆਜ਼ ਪਾਣਾ ਚਾਹੁੰਦੇ ਹੋ ਪਕੌੜਿਆਂ 'ਚ, ਪਿਆਜ਼ ਵੀ ਪਾ ਸਕਦੇ ਹੋ। ਅਸੀਂ ਸਿੰਪਲ ਖਾਂਦੇ ਹਾਂ, ਸਾਨੂੰ ਸਿੰਪਲ ਵਧੀਆ ਲੱਗਦੇ ਆ, ਇਸ ਕਰਕੇ ਹਮੇਸ਼ਾ ਮੈਂ ਤਾਂ ਕੜ੍ਹੀ ਦੇ ਵਿੱਚ ਨਾ ਪਕੌੜੇ ਸਿੰਪਲ ਹੀ ਪਾਉਂਦੀ ਹੁੰਦੀ ਆ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ। ਇਹਦਾ ਜਿਹੜਾ ਬੈਟਰ ਹੈ ਥੋੜਾ ਜ਼ਿਆਦਾ ਗਾੜਾ ਵੀ ਨਹੀਂ ਰੱਖਣਾ, ਜ਼ਿਆਦਾ ਪਤਲਾ ਵੀ ਨਹੀਂ ਰੱਖਣਾ। ਇੱਕ ਦਿਨ ਪਕੌੜੇ ਬਣਾਉਣੇ ਨੇ। ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਗਰਮ, ਹੁਣ ਆਪਾਂ ਫਟਾਫਟ ਆਪਣੇ ਪਕੌੜੇ ਬਣਾ ਲਾਂਗੇ।
ਤੇ ਲਓ ਜੀ, ਬੜੀ ਸੋਹਣੀ ਕੋਇਲ ਦੀ ਆਵਾਜ਼ ਆ ਰਹੀ ਸੀ, ਹੈ ਨਾ? ਮੈਨੂੰ ਵੀ ਬਹੁਤ ਅੱਛੀ ਲੱਗਦੀ ਹੈ ਕੋਇਲ ਦੀ ਆਵਾਜ਼। ਤੇ ਆਹ ਦੇਖ ਲਓ, ਜਿਹੜੇ ਪਕੌੜੇ ਕੱਢਦੇ ਨੇ ਬਹੁਤ ਸੌਫਟ ਸੌਫਟ ਹੁੰਦੇ ਆ। ਜੇਕਰ ਤੁਹਾਡੇ ਕੋਲ ਮਿੱਠਾ ਸੋਡਾ ਤੁਸੀਂ ਨਹੀਂ ਪਸੰਦ ਕਰਦੇ ਨਾ, ਤਾਂ ਤੁਸੀਂ ਨਾ ਪਾਇਓ, ਤੇ ਇਹਦੇ ਵਿੱਚ ਨਾ ਇੱਕ ਕੁੱਟ ਲੱਸੀ ਦਾ ਵੀ ਪਾ ਲਿਓ, ਠੀਕ ਹੈ। ਕਈ ਇਹਨਾਂ ਦੇ ਮੈਂ ਸੁਣਿਆ ਕਹਿੰਦੇ ਸਾਡੇ ਨਾ ਪਕੌੜੇ ਸੌਫਟ ਨਹੀਂ ਬਣਦੇ ਹੈਗੇ। ਮੈਂ ਲੱਸੀ ਵੀ ਇਹਦੇ ਵਿੱਚ ਵੀ ਵੇਸਣ ਨੂੰ ਮਿਕਸ ਕਰ ਲੈਂਦੀ ਹਾਂ ਥੋੜ੍ਹਾ ਜਿਹਾ ਲੱਸੀ ਪਾ ਕੇ, ਠੀਕ ਹੈ ਜੀ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਇਸ ਤਰ੍ਹਾਂ ਤੁਹਾਡੇ ਵੀ ਸਖਤ ਬਣਦੇ ਆ ਤੇ ਜ਼ਿਆਦਾ ਥੋੜ੍ਹਾ ਬੈਟਰ ਠੀਕ ਜਿਹਾ ਰੱਖੋ, ਮੈਂ ਪਤਲਾ ਜਿਹਾ ਕਰਕੇ ਸੌਫਟ ਸੌਫਟ ਪਕੌੜੇ ਪਕੌੜੇ ਜਿਹੜੇ ਹੁੰਦੇ ਆ ਨਾ ਕੜ੍ਹੀ ਦੇ ਵਿੱਚ ਬਹੁਤ ਹੀ ਵਧੀਆ ਲੱਗਦੇ। ਤੇ ਪਕੌੜੇ ਤਾਂ ਤੁਹਾਨੂੰ ਪਕੌੜਿਆਂ ਵਾਲੀ ਕੜ੍ਹੀ ਦਾ ਤਾਂ ਤੁਹਾਨੂੰ ਪਤਾ ਹੀ ਸਵਾਦ ਹੀ ਵੱਖਰਾ ਹੁੰਦਾ।
ਤੇ ਲਓ ਜੀ, ਇੱਧਰ ਆਪਾਂ ਹੁਣ ਕਰ ਲਿਆ ਤੇਲ ਗਰਮ, ਆਪਣਾ ਐਕਸਟਰਾ ਕੱਢ ਲਿਆ ਸੀ ਪਕੌੜੇ ਕਰਕੇ। ਫਿਰ ਆਪਾਂ ਸਭ ਤੋਂ ਪਹਿਲਾਂ ਆਪਾਂ ਤਲ ਲਾਂਗੇ ਜੀ ਮਿਰਚਾਂ ਲਾਲ ਵਾਲੀਆਂ, ਠੀਕ ਹੈ ਜੀ। ਇਹਨਾਂ ਨੂੰ ਫਰਾਈ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਿੰਗ ਪਾ ਦੇਣੀ ਹੈ, ਠੀਕ ਹੈ ਜੀ। ਹੁਣ ਪਾਵਾਂਗੇ ਥੋੜੀ ਜਿਹੀ ਮੇਥੀ, ਮੇਥੀ ਭੁੰਨ ਲੈਣੀ ਹੈ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਲਸਣ।
ਲਸਣ ਥੋੜਾ ਜਿਹਾ ਆਪਾਂ ਬਰਾਊਨ ਹਲਕਾ ਜਿਹਾ ਹੋਣਾ, ਕੱਚਾਪਨ ਨਾ ਆਵੇ, ਠੀਕ ਹੈ ਜੀ। ਆ ਦੇਖੋ, ਹਲਕਾ ਜਿਹਾ ਬਰਾਊਨ ਹੋ ਜੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣਾ ਅਦਰਕ ਤੇ ਪਿਆਜ਼ ਕੱਟੇ ਹੋਏ। ਔਰ ਇਹਦੇ 'ਚ ਹੀ ਪਾ ਦਾਂਗੇ ਜਿਹੜਾ ਧਨੀਆ ਨਾ ਸਾਬਤ ਵਾਲਾ, ਇਹ ਵੀ ਵਿੱਚੇ ਪਾ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਣਾ। ਤੇ ਲਓ ਜੀ, ਇੱਧਰ ਲੱਗ ਗਿਆ ਸਾਡਾ ਤੜਕਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਕੱਟੀਆਂ ਹੋਈਆਂ ਆਪਣੀਆਂ ਹਰੀਆਂ ਮਿਰਚਾਂ, ਠੀਕ ਹੈ ਜੀ। ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਆਪਾਂ ਭੁੰਨ ਕੇ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਜੀ ਕੜ੍ਹੀ ਦੇ ਵਿੱਚ ਇਹਨੂੰ। ਤੇ ਲਓ ਜੀ, ਇੱਧਰ ਆਪਾਂ ਲਾ ਲੈਂਦੇ, ਤੜਕਾ ਪਾ ਦਿੰਦੇ ਇਹਦੇ ਵਿੱਚ। ਮੱਠੀ ਮੱਠੀ ਅੱਗ ਤੇ ਹੁਣ ਰਿੱਝਦੀ ਰਹੇਗੀ। ਬਾਕੀ ਗਾਇਜ਼, ਮੇਰਾ ਤਾਂ ਆਹ ਤਰੀਕਾ, ਮੈਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ। ਹੁਣ ਇਹ ਆਪਣੇ ਆਪ ਰਿੱਝਦੀ ਰਹੇਗੀ, ਨਾ ਉਬਲੇਗੀ ਨਾ ਕੁਛ। ਮੱਠੀ ਮੱਠੀ ਅੱਗ ਤੇ ਜਿੰਨੀ ਰਿੱਝਦੀ ਰਹੇਗੀ, ਓਨੀ ਕੜ ਕੜ ਕੇ ਐਨ ਵਧੀਆ ਤਰੀਕੇ ਨਾਲ ਬਣੇਗੀ, ਠੀਕ ਹੈ ਜੀ। ਆਹ ਦੇਖੋ ਜੀ, ਇੱਦਾਂ ਬਣ ਰਹੀ ਇੱਧਰ ਕੜ੍ਹੀ। ਥੋੜੀ ਧੂੰਆਂ ਹੋ ਗਿਆ ਇਹਦੇ 'ਚ ਨਾ, ਥੱਲੇ ਗੋਹੇ ਲਾ ਦੀ ਨਾ, ਇਸ ਕਰਕੇ ਫਿਰ ਧੂੰਆਂ ਹੋ ਜਾਂਦਾ। ਇੱਧਰ ਸਾਡੀ ਕੜ੍ਹੀ ਬਣਨ ਵਾਲੀ ਹੈ ਤੇ ਇੱਧਰ ਆਪਾਂ ਧਰ ਦਿੰਨੇ ਹਾਂ ਚੁੱਲ੍ਹੇ ਤੇ ਚਾਵਲ। ਚਾਵਲ ਧੋ ਕੇ ਰੱਖ ਲਏ ਸੀਗੇ। ਇੱਧਰ ਹੁਣ ਆਪਣਾ ਇੱਧਰ ਸਾਡੇ ਚਾਵਲ ਬਣ ਜਾਣਗੇ, ਬਾਕੀ ਉੱਧਰ ਆਪਾਂ ਹੋਰ ਕੋਈ ਕੰਮ ਕਰ ਲਾਂਗੇ, ਠੀਕ ਹੈ ਜੀ। ਆ ਦੇਖੋ, ਮੈਂ ਕੜਾਹੀ 'ਚ ਹਮੇਸ਼ਾ ਚਾਵਲ ਬਣਾਉਂਦੀ ਹੁੰਦੀ ਆ। ਕੜਾਹੀ ਦੇ ਵਿੱਚ ਨਾ ਚਾਵਲ ਬਹੁਤ ਵਧੀਆ ਬਣਦੇ ਆ, ਇੱਕ ਤਾਂ ਖਿਲੇ ਖਿਲੇ ਜਿਹੇ ਬਣਦੇ ਆ। ਤੇ ਬਸ ਮੈਂ ਕਿਹਾ ਚਲੋ ਚੁੱਲ੍ਹੇ ਦਾ ਨਾਲੇ ਲਾਹਾ ਖੱਟ ਲੈਂਦੀ ਆ। ਆ ਦੇਖੋ, ਇੱਧਰ ਧਰਤੇ ਹੁਣ ਆਪਾਂ ਚਾਵਲ, ਇੱਧਰ ਚਾਵਲ ਬਣੀ ਜਾਣਗੇ ਸਾਡੇ। ਤੇ ਲਓ ਗਾਇਸ, ਆ ਦੇਖੋ, ਸਾਡੀ ਕੜ੍ਹੀ ਬਿਲਕੁਲ ਐਨ ਰਿੱਝਦੀ ਪਈ ਹੈ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਪਕੌੜੇ। ਹੁਣ ਇਹ ਰਿੱਝਦੀ ਰਹੇਗੀ, ਬਸ ਜਦੋਂ ਬਣਨ ਲੱਗ ਜੇ ਨਾ ਫਿਰ ਪਕੌੜੇ ਪਾ ਦਿਓ। ਇਹਦੇ ਨਾਲ ਥੋੜੀ ਰਸ ਮਿੱਸੀ ਜੀ ਹੋ ਜਾਂਦੀ ਹੈ, ਵਧੀਆ ਤਰੀਕੇ ਨਾਲ ਗਾੜ੍ਹੀ ਵੀ ਹੋ ਜਾਂਦੀ। ਤੇ ਲਓ ਗਾਇਸ, ਇੱਧਰ ਬਣ ਕੇ ਤੇ ਹੋ ਗਈ ਸਾਡੀ ਕੜ੍ਹੀ ਤਿਆਰ। ਆ ਦੇਖੋ ਜੀ, ਚਾਵਲ ਸਾਡੇ ਬਣ ਗਏ ਨੇ। ਆਪਾਂ ਚਾਵਲ ਵੀ ਚੁੱਕ ਲਿਆਏ ਤੇ ਕੜ੍ਹੀ ਵੀ। ਕੜ੍ਹੀ ਆਪਾਂ ਇਹਦੇ ਵਿੱਚ ਪਲਟਾ ਲਈਏ, ਠੀਕ ਹੈ, ਕਿਉਂਕਿ ਫਿਰ ਨਾ ਉਹ ਕਾਲਾ ਹੁੰਦਾ ਨੀਚੋਂ ਦੀ। ਤੇ ਹੁਣ ਆਪਾਂ ਲਾਵਾਂਗੇ ਵਧੀਆ ਜਿਹਾ ਤੜਕਾ ਦੇਸੀ ਘਿਓ ਦਾ, ਠੀਕ ਹੈ ਜੀ। ਆਹ ਦੇਖੋ, ਇਹਦੇ 'ਚ ਹੁਣ ਆਪਾਂ ਲਾਣਾ ਜੀ ਦੇਗੀ ਮਿਰਚ ਤੇ ਕੜੀ ਪੱਤੇ ਦਾ ਤੜਕਾ। ਫਿਰ ਦੇਖਿਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ ਹੈ।
ਤੇ ਲਓ ਜੀ, ਇਹ ਤੜਕਾ ਨਾ ਬਹੁਤ ਵਧੀਆ ਲੱਗਦਾ, ਇਹਦੇ ਨਾਲ ਥੋੜੀ ਖੁਸ਼ਬੂ ਵੀ ਹੋ ਜਾਂਦੀ ਹੈ, ਟੇਸਟ ਵੀ ਅਲੱਗ ਤੋਂ ਹੋ ਜਾਂਦਾ ਹੈ। ਠੀਕ ਹੈ ਜੀ, ਮੈਂ ਇਸੇ ਸਟਾਈਲ ਨਾਲ ਬਣਾਉਂਦੀ ਹੁੰਨੀ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਆ। ਦੇਖੋ ਜੀ, ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਉਂਦੇ ਹੁੰਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਠੀਕ ਹੈ ਜੀ, ਅਸੀਂ ਤੇ ਇਹੀ ਕੜ੍ਹੀ ਪਕੋੜਾ ਪੰਜਾਬੀ ਸਟਾਈਲ ਦੇ ਵਿੱਚ ਇਹੀ ਬਣਾਉਂਦੇ ਆ। ਬਾਕੀ ਕਮੈਂਟਾਂ ਵਿੱਚ ਕਰਿਓ, ਜ਼ਰੂਰ ਦੱਸਿਓ ਮੇਰਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ। ਬਾਕੀ ਤੇ ਲਓ ਜੀ, ਹੁਣ ਆਪਾਂ ਪਾ ਦੇਣੇ ਇਹਦੇ ਵਿੱਚ ਹਰਾ ਧਨੀਆ, ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆ ਜਾਂਦਾ ਹੈ।